ਦਿਲ ਦਹਿਲਾ ਦੇਣ ਵਾਲੀਆਂ ਇਹ ਤਸਵੀਰਾਂ ਜੋ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਹ ਹੁਸ਼ਿਆਰਪੁਰ ਦੇ ਕਸਬਾ ਮਹਿਲਪੁਰ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਇੱਕ ਟਰੈਕਟਰ ਤੇ ਗੇੜੀਆਂ ਮਾਰ ਰਿਹਾ ਵਿਅਕਤੀ ਬਿਨਾਂ ਅੱਗੇ ਪਿੱਛੇ ਦੇਖੇ ਹਨੂਮਾਨ ਮਹਾਰਾਜ ਜੀ ਦਾ ਸਰੂਪ ਦੇਖਣ ਆਏ ਭਗਤਾਂ ਤੇ ਟਰੈਕਟਰ ਚਾੜ ਦਿੰਦਾ ਹੈ ਤੇ ਉੱਥੇ ਖੜੇ ਵਾਹਨ ਵੀ ਉਸ ਵੱਲੋਂ ਦਰੜ ਦਿੱਤੇ ਜਾਂਦੇ ਨੇ, ਜਿਸ ਮਗਰੋਂ ਉਹ ਵਿਅਕਤੀ ਮੌਕੇ ਤੋਂ ਫਰਾਰ ਹੋ ਜਾਂਦਾ ਹੈ। ਸਥਾਨਕ ਲੋਕਾਂ ਨੇ ਇਸ ਘਟਨਾ ਦਾ ਵਿਰੋਧ ਕੀਤਾ ਹੈ ਤੇ ਲੋਕਾਂ ਵੱਲੋਂ ਮਹਿਲਪੁਰ ਚੌਂਕ ਜਾਮ ਕਰਕੇ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ ਤੇ ਪੁਲਿਸ ਪ੍ਰਸ਼ਾਸਨ ਖਿਲਾਫ ਜ਼ੋਰਦਾਰ ਨਾਅਰੇਬਾਜ਼ੀ ਵੀ ਕੀਤੀ ਗਈ ਹੈ। ਸਭ ਤੋਂ ਪਹਿਲਾਂ ਤੁਹਾਨੂੰ ਸੁਣਾਉਂਦੇ ਹਾਂ ਪੁਲਿਸ ਮੁਲਾਜ਼ਮ ਨਾਲ ਬਹਿਸਬਾਜ਼ੀ ਦੀਆਂ ਉਹ ਤਸਵੀਰਾਂ ਜੋ ਹਾਦਸੇ ਮਗਰੋਂ ਗੁੱਸੇ ਚ ਆਏ ਲੋਕਾਂ ਵੱਲੋਂ ਕੀਤੀ ਗਈ ਹੈ।
ਮਾਲਪੁਰ ਦੀ ਪੁਲਿਸ, ਮਾਲਪੁਰ ਦੀ ਪੁਲਿਸ, ਮਾਲਪੁਰ ਦੀ ਪੁਲਿਸ ਮੁਰਦਾਬਾਦ, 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 ਮੁਰਦਾਬਾਦ! ਸਾਨੂੰ ਚਾਹੀਦਾ ਹਾਂਜੀ ਇਨਸਾਫ, ਸਾਨੂੰ ਚਾਹੀਦਾ।
ਮਾਲਪੁਰ ਪੁਲਿਸ ਕਿੱਧਰੋਂ ਆਏ? ਮਾਲਪੁਰ ਪੁਲਿਸ।
ਇੱਕ ਮਿੰਟ ਭਾਜੀ, ਇੱਕ ਮਿੰਟ ਭਾਜੀ, ਗੱਲ ਕਰ ਲੈਂਦੇ ਭਾਜੀ। ਓਏ ਇੱਕ ਮਿੰਟ ਭਰਾ, ਓਏ ਇੱਕ ਮਿੰਟ, ਇੱਕ ਮਿੰਟ
ਚੁੱਪ ਕਰ ਜਾ। ਕਰੋ ਕਰੋ। ਇੱਕ ਇੱਕ ਘੰਟਾ ਹੋ ਗਿਆ ਤੇ ਹੰਗਾਮਾ ਹੋਏ ਨੂੰ।
ਹੰਗਾਮਾ ਜੀ, ਦੋ ਹੀ ਮੁਲਾਜ਼ਮ, ਇੱਕ ਮੈਂ ਹੈਂਡੀਕੈਪ।
ਦੋ ਦੋ ਮੁਲਾਜ਼ਮ ਆ। ਮਾਲਪੁਰ ਥਾਣਾ ਕਿੰਨੀ ਕੁ ਦੂਰ ਵਾ?
ਬਾਕੀ ਕਿਹੜੇ ਹੁਣ ਦੋ ਉੱਥੇ?
ਬੁਲਾਓ ਬੁਲਾਓ ਭਾਜੀ, ਬੁਲਾਓ।
ਪੰਜ ਸੌ ਬੰਦਾ ਖੜਾ।
ਨਹੀਂ ਨਹੀਂ, ਆਪਾਂ ਜਾਣੇ ਦੇਣੇ ਆ। ਨਿਆਣਾ ਇੱਥੇ ਭਾਜੀ ਮੰਨ ਲਓ ਥੱਲੇ, ਇੱਕ ਮਿੰਟ, ਕਿਸੇ ਅਫਸਰ ਦਾ ਨਿਆਣਾ ਭਾਜੀ ਟਰੈਕਟਰ ਥੱਲੇ ਆ ਜਾਂਦਾ, ਕੀ ਕਰਦੇ ਆਪਾਂ?
ਉਹੀ ਤੇ ਗੱਲ ਆ ਭਾਈ।
ਆਪਾਂ ਘਰੋਂ ਚੱਕ ਕੇ ਲਿਆਂਦੇ ਕਿ ਨਹੀਂ ਲਿਆਂਦੇ ਭਾਜੀ? ਲਿਆਂਦੇ ਨਾ ਭਾਜੀ। ਆਪਾਂ ਤੁਹਾਡੇ ਨਾਲ ਗੱਲ ਕਰਦੇ, ਮੇਰੀ ਗੱਲ ਤੁਹਾਨੂੰ ਉਹਨਾਂ ਨੇ ਅੱਗੇ ਕਰਤਾ ਭਾਜੀ। ਆਪਾਂ ਕਿਸੇ ਨਾਲ ਗੱਲ
ਕੋਈ ਗੱਲ ਨਹੀਂ
ਭਾਜੀ ਆਪਾਂ।
ਇਸ ਸਾਰੀ ਘਟਨਾ ਮਗਰੋਂ ਮੌਕੇ ਤੇ ਮੌਜੂਦ ਸਾਡੇ ਪੱਤਰਕਾਰ ਵੱਲੋਂ ਕੀ ਕੁਝ ਜਾਣਕਾਰੀ ਸਾਂਝੀ ਕੀਤੀ ਗਈ ਹੈ, ਇੱਕ ਵਾਰ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਹਾਂ ਨਿਕੇਸ਼ ਸ਼ਰਮਾ।
ਸੋ ਕੱਲ ਜਿੱਥੇ ਹੁਸ਼ਿਆਰਪੁਰ ਦੇ ਵਿੱਚ ਬਹੁਤ ਹੀ ਧੂਮ-ਧਾਮ ਦੇ ਨਾਲ ਦੁਸ਼ਹਿਰਾ ਮਨਾਇਆ ਗਿਆ ਹੈ, ਤਾਂ ਤਸਵੀਰਾਂ ਤੁਹਾਡੇ ਨਾਲ ਹੁਸ਼ਿਆਰਪੁਰ ਦੇ ਕਸਬਾ ਮਾਹਿਲਪੁਰ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਇੱਕ ਨੌਜਵਾਨ ਦੇ ਵੱਲੋਂ ਟਰੈਕਟਰ ਦੇ ਉੱਤੇ ਹੁੱਲੜਬਾਜ਼ੀ ਕੀਤੀ ਜਾ ਰਹੀ ਸੀ। ਤਾਂ ਜਿਵੇਂ ਹੀ ਸਥਾਨਕ ਲੋਕਾਂ ਦੇ ਵੱਲੋਂ ਉਸ ਨੂੰ ਰੋਕਣ ਦੀ, ਉਸ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਤਾਂ ਉਸ ਦੇ ਵੱਲੋਂ ਟਰੈਕਟਰ ਨੂੰ ਭਜਾਉਂਦਿਆਂ ਹੋਇਆਂ ਆਲੇ ਦੁਆਲੇ ਖੜੇ ਵਾਹਨ ਜਿਹੜੇ ਕਿ ਦਰੜ ਦਿੱਤੇ ਜਾਂਦੇ ਨੇ। ਤਾਂ ਜਿਵੇਂ ਹੀ ਲੋਕਾਂ ਨੂੰ ਲੋਕਾਂ ਦੇ ਵੱਲੋਂ ਉਸ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਤਾਂ ਉਕਤ ਨੌਜਵਾਨ ਦੇ ਵੱਲੋਂ ਲੋਕਾਂ ਦੇ ਉੱਤੇ ਵੀ ਟਰੈਕਟਰ ਜਿਹੜਾ ਕਿ ਉਹ ਚੜਾਇਆ ਜਾਂਦਾ ਹੈ। ਤਾਂ ਗਨੀਮਤ ਹੈ, ਇਸ ਹਾਦਸੇ ਦੇ ਵਿੱਚ ਕਿਸੇ ਦਾ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ ਹੈ, ਪਰੰਤੂ ਇੱਕਾ ਦੁੱਕਾ ਲੋਕ ਨੇ ਜਿਹੜੇ ਉਹ ਇਸ ਹਾਦਸੇ ਦੇ ਵਿੱਚ ਜ਼ਖਮੀ ਜ਼ਰੂਰ ਹੋਏ ਨੇ। ਤਾਂ ਇਹ ਘਟਨਾ ਉਸ ਵਕਤ ਵਾਪਰਦੀ ਹੈ ਜਦੋਂ ਸ਼ਾਮ ਸਮੇਂ ਮੇਲਾ ਸਮਾਪਤ ਹੋ ਜਾਂਦਾ ਹੈ, ਤਾਂ ਇੱਕ ਨੌਜਵਾਨ ਜੋ ਕਿ ਅ, ਟਰੈਕਟਰ ਦੇ ਉੱਤੇ ਹੁੱਲੜਬਾਜ਼ੀ ਕਰ ਰਿਹਾ ਹੁੰਦਾ ਹੈ, ਤਾਂ ਸਥਾਨਕ ਲੋਕ ਉਸ ਨੂੰ ਰੋਕਦੇ ਨੇ, ਤਾਂ ਉਸ ਵਕਤ ਇਹ ਘਟਨਾ ਵਾਪਰਦੀ ਹੈ। ਗੁੱਸੇ ਦੇ ਵਿੱਚ ਆਏ ਲੋਕਾਂ ਦੇ ਵੱਲੋਂ ਮਾਹਲਪੁਰ ਚੌਂਕ ਜਾਮ ਕਰ ਦਿੱਤਾ ਜਾਂਦਾ ਹੈ ਅਤੇ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਵੀ ਜ਼ੋਰਦਾਰ ਨਾਅਰੇਬਾਜ਼ੀ ਅ, ਕੀਤੀ ਜਾਂਦੀ ਹੈ ਤੇ ਕਿਹਾ ਜਾਂਦਾ ਹੈ ਕਿ ਪ੍ਰੋਪਰ ਮੈਨੇਜਮੈਂਟ ਹੈ ਉਹ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਰਸ਼ ਨੂੰ ਦੇਖਦਿਆਂ ਹੋਇਆਂ ਨਹੀਂ ਕੀਤੀ ਗਈ ਸੀ। ਬਾਕੀ ਕੀ ਕੁਝ ਜਾਣਕਾਰੀ ਹੁਣ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੀ ਸਾਂਝੀ ਕੀਤੀ ਗਈ ਹੈ, ਉਹ ਵੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ।
ਹੁਸ਼ਿਆਰਪੁਰ ਤੋਂ ਅਨਿਕੇਤ ਸ਼ਰਮਾ ਦੀ ਰਿਪੋਰਟ।